ਗੁਰਮੁਖ ਮਹਾਤਮਾ ਬੁੱਧ ਜੀ ਦੇ ਜੀਵਨ ਦੀ ਇੱਕ ਘਟਨਾ ਹੁੰਦੀ ਹੈ। ਇਹਨਾਂ ਦੀ ਸੇਵਕ ਸੀ ਇੱਕ ਗੁਰਮੁਖੋ ਗੋਮਤੀ, ਬੀਬੀ ਗੋਮਤੀ ਇਹਨਾਂ ਦੀ ਸੇਵਕ ਹੋਈ। ਉਹ ਸੇਵਕ ਬਣੀ ਕਿਵੇਂ? ਮਹਾਤਮਾ ਬੁੱਧ ਜੀ ਦੀ ਇੱਕ ਗੁਰਮੁਖੋ ਇਹ ਉਹਨਾਂ ਦੀ ਮਰਿਆਦਾ ਸੀ ਵੀ ਇੱਕ ਥਾਂ ਤੇ ਉਹ ਲੰਬਾ ਸਮਾਂ ਟਿਕ ਕੇ ਨਹੀਂ ਸਨ ਬਹਿੰਦੇ। ਇੱਕ ਵਾਰ ਉਹ ਇੱਕ ਨਗਰ ਦੇ ਬਾਹਰ-ਬਾਹਰ ਗਏ, ਉਹਨਾਂ ਨੇ ਜਾ ਕੇ ਆਪਣਾ ਡੇਰਾ ਲਾਇਆ, ਇਹਨਾਂ ਦੇ ਸਿੱਖ ਸੇਵਕ ਨਾਲ ਨੇ। ਮਹਾਤਮਾ ਬੁੱਧ ਜੀ ਰੱਬ ਵਾਹਿਗੁਰੂ ਪਰਮੇਸ਼ਰ ਦੀ ਯਾਦ ਵਿੱਚ ਜੁੜੇ ਬੈਠੇ ਅੰਮ੍ਰਿਤ ਵੇਲੇ। ਇਹਨਾਂ ਦੇ ਕੰਨਾਂ ਵਿੱਚ ਇੱਕ ਬੀਬੀ ਦੀ ਨਾ ਆਵਾਜ਼ ਪਈ ਰੋਂਦੀ ਦੀ। ਬੀਬੀ ਉੱਚੀ ਉੱਚੀ ਰੋ ਰਹੀ ਹੈ, ਨਗਰ ਦੇ ਵਿੱਚੋਂ ਆਵਾਜ਼ ਆ ਰਹੀ ਹੈ। ਇਹਨਾਂ ਨੇ ਆਪਣਾ ਇੱਕ ਸੇਵਕ ਭੇਜਿਆ, ਮਹਾਤਮਾ ਬੁੱਧ ਜੀ ਨੇ ਸੇਵਕ ਭੇਜਿਆ, ਕਹਿੰਦੇ ਜਾ ਇਸ ਬੀਬੀ ਨੂੰ ਚੁੱਪ ਕਰਾ, ਇਹਨੂੰ ਸਮਝਾ ਕਿ ਅੰਮ੍ਰਿਤ ਵੇਲੇ ਰੋਈਦਾ ਨਹੀਂ, ਅੰਮ੍ਰਿਤ ਵੇਲੇ ਉਸ ਵਾਹਿਗੁਰੂ ਪਰਮੇਸ਼ਰ ਦੀ ਯਾਦ ਵਿੱਚ ਜੁੜ ਕੇ ਬੈਠੀ ਦਾ। ਮਹਾਤਮਾ ਬੁੱਧ ਜੀ ਦਾ ਚੇਲਾ ਸੇਵਕ ਗਿਆ, ਘਰ ਲੱਭਿਆ, ਰੋਂਦੇ ਜਿੱਧਰੋਂ ਆਵਾਜ਼ ਆ ਰਹੀ ਹੈ, ਜਾ ਕੇ ਇੱਕ ਗੁਰਮੁਖੋ ਬੀਬੀ ਰੋ ਰਹੀ ਹੈ, ਜਾ ਕੇ ਕਹਿੰਦਾ ਭਾਈ ਅੰਮ੍ਰਿਤ ਵੇਲਾ ਰੋਈਦਾ ਨਹੀਂ, ਰੋਣਾ ਬੰਦ ਕਰੋ। ਹੁਣ ਅੱਗੋਂ ਗੁਰਮੁਖੋ ਉਹ ਬੀਬੀ ਗੋਮਤੀ ਹੈ, ਉਹ ਰੋਂਦੀ ਰੋਣਾ ਚੁੱਪ ਕਰ ਗਈ ਤੇ ਉਹਨੂੰ ਗੁਰਮੁਖੋ ਮਹਾਤਮਾ ਬੁੱਧ ਜੀ ਦੇ ਸੇਵਕ ਨੂੰ ਕਹਿੰਦੀ ਮੈਂ ਰੋਣਾ ਤੇ ਬੰਦ ਕਰ ਦਿਆਂ, ਆ ਵੇਖ ਛੋਟਾ ਜਿਹਾ ਬੇਟਾ ਸੀ ਮੇਰਾ ਬੱਚਾ, ਹੱਸਦਾ ਖੇਡਦਾ ਸੀ, ਰਾਤ ਨੂੰ ਅੱਧੀ ਰਾਤ ਇੱਕ ਐਸਾ ਹੌਕਾ ਲਿਆ ਇਸ ਬੱਚੇ ਨੇ, ਇਹਦੀ ਜਾਨ ਨਿਕਲ ਗਈ। ਮੈਂ ਆਪਣੀ ਗੋਦ ਵਿੱਚ ਆਪਣੇ ਮਰੇ ਬੱਚੇ ਨੂੰ ਲੈ ਕੇ ਰੋ ਰਹੀ ਹਾਂ, ਮੈਂ ਚੁੱਪ ਕਿਵੇਂ ਕਰਾਂ? ਹੁਣ ਉਹ ਸੇਵਕ ਵਿਚਾਰਾ ਕੀ ਬੋਲੇ, ਉਹ ਕਹਿੰਦਾ ਬੀਬੀ ਜੀ ਫਿਰ ਵੀ ਅੰਮ੍ਰਿਤ ਵੇਲੇ ਨਾ ਰੋ। ਉਹ ਕਹਿੰਦੀ ਮੈਂ ਰੋਵਾਂ ਕਿਵੇਂ ਨਾ, ਆ ਮੇਰੀਆਂ ਆਂਦਰਾਂ, ਮੈਂ ਆਪਣੇ ਪੇਟ ਵਿੱਚ ਨੌ ਮਹੀਨੇ ਆਪਣੇ ਬਾਲਕ ਨੂੰ ਰੱਖਿਆ, ਜਨਮ ਦਿੱਤਾ, ਇਹਦੇ ਨਾਲ ਮੇਰੀ ਜ਼ਿੰਦਗੀ ਹੈ, ਇਹ ਤੁਰ ਗਿਆ, ਇਹ ਤੋਂ ਬਿਨਾਂ ਮੈਂ ਕਿਵੇਂ ਜ਼ਿੰਦਗੀ ਅਗਲੀ ਹੰਢਾਵਾਂ, ਕਿਵੇਂ ਜ਼ਿੰਦਗੀ ਕੱਢਾਂ? ਗੁਰਮੁਖੋ ਆ ਕੇ ਸੇਵਕ ਕਹਿੰਦਾ ਹੈ ਮਹਾਤਮਾ ਬੁੱਧ ਜੀ ਨੂੰ, ਕਹਿੰਦਾ ਜੀ ਉਹ ਬੀਬੀ ਨਹੀਂ ਚੁੱਪ ਕਰ ਸਕਦੀ। ਕਿਉਂ? ਕਿਉਂਕਿ ਉਹਦਾ ਬੱਚਾ, ਛੋਟਾ ਜਿਹਾ ਬੱਚਾ, ਉਹ ਪੂਰਾ ਹੋ ਗਿਆ, ਫੌਤ ਹੋ ਗਿਆ। ਹੁਣ ਉਹ ਮਹਾਤਮਾ ਜੀ ਕਹਿੰਦੇ ਉਹਨੂੰ ਕਹੋ ਫਿਰ ਵੀ ਚੁੱਪ ਕਰੇ, ਫਿਰ ਵੀ ਨਾ ਰੋਵੇ। ਉਹ ਫਿਰ ਚਲਾ ਗਿਆ, ਕਹਿੰਦਾ ਬੀਬੀ ਮਹਾਤਮਾ ਮੇਰੇ ਮਹਾਂਪੁਰਖ ਨੇ ਕਿਹਾ ਕਿ ਫਿਰ ਵੀ ਨਾ ਰੋ, ਕੋਈ ਗੱਲ ਨਹੀਂ, ਜਾਣਾ ਸਭ ਨੇ। ਉਹ ਕਹਿੰਦੀ ਇਹ ਗੱਲ ਨਹੀਂ ਹੋ ਸਕਦੀ, ਮੈਂ ਕਿਵੇਂ ਚੁੱਪ ਕਰ ਜਾਂ? ਫਿਰ ਮਹਾਤਮਾ ਜੀ ਕਹਿੰਦੇ ਇਉਂ ਪੁੱਛੋ ਉਹਨੂੰ ਵੀ ਜੇ ਤੇਰਾ ਬੱਚਾ ਜਿਉਂਦਾ ਹੋ ਜੇ, ਜੇ ਬੱਚਾ ਜਿਉਂਦਾ ਹੋ ਜੇ ਚੁੱਪ ਕਰ ਜਾਏਂਗੀ?
ਹੁਣ ਗੁਰਮੁਖੋ, ਐਸੀ ਮਾਂ ਦੁਨੀਆ ਦੀ ਕਿਹੜੀ ਹੈ ਜਿਹੜੀ ਮਾਂ ਬੱਚਾ ਗੁਰਮੁਖੋ ਮੋਇਆ ਉਹਦੀ ਗੋਦ ਵਿੱਚ ਬੈਠਾ ਪਿਆ ਹੋਵੇ ਤੇ ਉਹਨੂੰ ਕੋਈ ਆ ਕੇ ਕਵੇ ਵੀ ਇਹ ਬੱਚਾ ਜਿਉਂਦਾ ਹੋ ਸਕਦਾ ਹੈ। ਗੁਰਮੁਖੋ ਮਾਂ ਕਹੇਗੀ ਮੇਰੀ ਜਾਨ ਮੇਰੀ ਜ਼ਿੰਦਗੀ ਲੈ ਲਓ, ਮੇਰੀ ਜਾਨ ਲੈ ਲਓ, ਪਰ ਮੇਰਾ ਬੱਚਾ ਜਿਉਂਦਾ ਕਰ ਦਿਓ, ਕਿਸੇ ਵੀ ਮੁੱਲ ਜਿਉਂਦਾ ਕਰ ਦਿਓ। ਮਾਂ ਦਾ ਰਿਸ਼ਤਾ ਹੀ ਬੱਚੇ ਨਾਲ ਐਸਾ ਹੈ, ਮਾਂ ਦਾ ਗੁਰਮੁਖੋ ਸਾਕ ਹੀ ਐਸਾ ਹੈ। ਮਾਂ ਦਾ ਸਤਿਕਾਰ ਸਾਡੇ ਗੁਰੂ ਸਾਹਿਬਾਨਾਂ ਨੇ ਅੰਤਾਂ ਦਾ ਕੀਤਾ। ਜਦੋਂ ਮਾਤਾ ਗੰਗਾ ਜੀ ਸੰਸਾਰ ਤੋਂ ਗਏ, ਗੁਰਮੁਖੋ ਛੇਵੇਂ ਪਾਤਸ਼ਾਹ ਮਹਾਰਾਜ ਜਦੋਂ ਮਾਤਾ ਗੰਗਾ ਜੀ ਦਾ ਅੰਤਮ ਸਮਾਂ ਸੰਸਕਾਰ ਪਾਣੀ ਵਿੱਚ ਗੁਰਮੁਖੋ ਜਲ ਵਿੱਚ ਜਲ ਪ੍ਰਵਾਹ ਕਰਨਾ ਸੀ ਮਾਤਾ ਗੰਗਾ ਜੀ ਨੂੰ ਸਤਲੁਜ ਦਰਿਆ ਦੇ ਵਿੱਚ, ਸਾਰੀ ਤਿਆਰੀ ਹੋਈ। ਜਦੋਂ ਸਤਲੁਜ ਦਰਿਆ ਵਿੱਚ ਥੋੜੇ ਡੂੰਘੇ ਜਲ ਵਿੱਚ ਗਏ ਨਾ, ਤਾਂ ਬਾਬਾ ਬੁੱਢਾ ਸਾਹਿਬ ਹੋਰ ਸੰਗਤਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਧੰਨ ਗੁਰੂ ਛੇਵੇਂ ਪਾਤਸ਼ਾਹ ਕਹਿੰਦੇ ਠਹਿਰ ਜਾਓ, ਮੈਂ ਮਾਂ ਨੂੰ ਜਾਂਦੀ ਵਾਰੀ ਮਿਲਣਾ, ਮਾਂ ਨੂੰ ਜਾਂਦੀ ਵਾਰੀ ਮਿਲਣਾ। ਜਦੋਂ ਛੇਵੇਂ ਪਾਤਸ਼ਾਹ ਮਹਾਰਾਜ ਦਰਿਆ ਵਿੱਚ ਉਤਰ ਕੇ ਆਪ ਮਾਂ ਦੇ ਮੁਖ ਤੋਂ, ਮਾਤਾ ਗੰਗਾ ਦੇ ਮੁਖ ਤੋਂ ਕੱਪੜਾ ਚੁੱਕਿਆ, ਮਾਂ ਦਾ ਮੱਥਾ ਚੁੰਮਿਆ, ਮਾਂ ਦੇ ਚਰਨ ਚੁੰਮੇ, ਮਾਂ ਦੇ ਚਰਨ ਚੁੰਮ ਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਦੇ ਅੱਖਾਂ ਵਿੱਚੋਂ ਨੀਰ ਵਹਿ ਤੁਰਿਆ, ਰੋ ਪਏ ਮਹਾਰਾਜ। ਸਿੱਖਾਂ ਨੇ ਕਿਹਾ, ਮਹਾਰਾਜ ਤੁਸੀਂ ਤੇ ਗੁਰੂ ਘਰ ਦੀ ਮਰਜ਼ਾਦਾ ਤੇ ਰੋਣ ਦੀ ਹੈ ਹੀ ਨਹੀਂ, ਕਿਵੇਂ ਆਪ ਜੀ ਦੇ ਅੱਖਾਂ ਵਿੱਚੋਂ ਪਾਣੀ ਕਿਵੇਂ ਵਹਿ ਤੁਰਿਆ? ਤੇ ਧੰਨ ਗੁਰੂ ਛੇਵੇਂ ਪਾਤਸ਼ਾਹ ਕਹਿੰਦੇ, ਬਾਬਾ ਬੁੱਢਾ ਸਾਹਿਬ ਜੀ, ਮੈਂ ਜਾਣਦਾ ਗੁਰੂ ਘਰ ਦੀ ਮਰਜ਼ਾਦਾ ਰੋਣਾ ਨਹੀਂ ਹੈ, ਇਹ ਮੈਂ ਇਸ ਕਰਕੇ ਨਹੀਂ ਰੋ ਰਿਹਾ ਕਿ ਮੇਰੀ ਮਾਂ ਦੀ ਮੌਤ ਹੋ ਗਈ। ਅੱਜ ਜਦੋਂ ਮੈਂ ਜਾਂਦੀ ਵਾਰ ਮਾਂ ਨੂੰ ਤੱਕਿਆ ਤਾਂ ਮੇਰੇ ਯਾਦ ਆਇਆ ਕਿ ਮੇਰੀ ਮਾਂ ਨੇ ਮੈਨੂੰ ਪਾਉਣ ਲਈ ਕਿਵੇਂ ਬਾਬਾ ਬੁੱਢਾ ਸਾਹਿਬ ਜੀ ਤੁਹਾਡੀ ਉਸ ਬੀੜ ਵਿੱਚ ਜਾ ਕੇ ਸੇਵਾ ਆਪਣੇ ਹੱਥੀਂ ਝਾੜੂ ਲਾਇਆ। ਮਾਂ ਆਪਣੇ ਬੱਚਿਆਂ ਲਈ ਸਾਰੀ ਕਰਦੀ। ਮਾਂ ਗੁਰੂ ਛੇਵੇਂ ਪਾਤਸ਼ਾਹ ਕਹਿੰਦੇ, ਮੇਰੇ ਯਾਦ ਹੈ ਜਦੋਂ ਮੈਂ ਪੰਜ ਵਰਿਆਂ ਦਾ ਹੋਇਆ, ਮੇਰੀ ਮਾਂ ਨੂੰ ਇਸ ਮਾਤਾ ਗੰਗਾ ਨੂੰ ਟੈਨਸ਼ਨ ਪੈ ਗਈ ਸੀ ਕਿ ਮੇਰੇ ਬੱਚੇ ਨੂੰ ਮੈਂ ਕਿਵੇਂ ਚੰਗੀ ਦੁਨਿਆਵੀ ਸਟੱਡੀ ਪੜ੍ਹਾਈ ਕਰਾ ਦੇਵਾਂ। ਬਾਬਾ ਬੁੱਢਾ ਸਾਹਿਬ ਜੀ ਤੁਹਾਡੇ ਤੋਂ ਕਲਮ, ਜਿਹੜੀ ਕਲਮ ਮੈਨੂੰ ਫੜਾਉਣੀ ਸੀ ਉਹ ਤੁਹਾਡੇ ਤੋਂ ਕਢਵਾਈ ਸੀ ਇਸ ਮਾਂ ਨੇ। ਅੱਛਾ, ਕਹਿੰਦੇ ਜਿਹੜੇ ਦਿਨ ਧੰਨ ਗੁਰੂ ਛੇਵੇਂ ਪਾਤਸ਼ਾਹ ਕਹਿੰਦੇ ਆ, ਮਾਂ ਹਮੇਸ਼ਾ ਜ਼ਿੰਦਗੀ ਆਪਣੀ ਆਪਣੇ ਬੱਚਿਆਂ ਤੋਂ ਵਾਰਦੀ ਹੈ। ਇਹ ਮਾਂ ਗੰਗਾ ਉਹ ਹੈ ਜਿਹਨੂੰ ਵੇਖ ਕੇ ਅੱਜ ਜਾਂਦੀ ਵਾਰੀ ਮੇਰੀਆਂ ਅੱਖਾਂ ਵਿੱਚੋਂ ਬੈਰਾਗ ਦੇ ਹੰਝੂ ਚੋ ਪਏ।
ਇਹ ਮਾਂ ਗੰਗਾ ਉਹ ਹੈ, ਮਾਂ ਆਪਣੇ ਬੱਚਿਆਂ ਦੀ ਭਲਾਈ ਸਾਰੀ ਜ਼ਿੰਦਗੀ ਮੰਗਦੀ ਰਹਿੰਦੀ ਹੈ। ਜਿਹੜੇ ਦਿਨ ਮੇਰੇ ਪੁੱਤਰ ਬਾਬਾ ਗੁਰਦਿੱਤਾ ਜੀ ਦਾ ਜਨਮ ਹੋਇਆ, ਛੇਵੇਂ ਪਾਤਸ਼ਾਹ ਕਹਿੰਦੇ ਉਸ ਦਿਨ ਮੈਂ ਆਪਣੀ ਮਾਂ ਨੂੰ ਬੁਲਾਇਆ, ਮਾਂ ਵੇਖ ਤੇਰੇ ਮੇਰੇ ਘਰ ਵਿੱਚ ਤੇਰੇ ਪੁੱਤਰ ਨੇ ਜਨਮ ਲਿਆ, ਕਿੰਨਾ ਸੋਹਣਾ ਪੁੱਤਰ ਹੈ, ਤੇ ਮੇਰੀ ਮਾਂ ਨੇ ਮੈਨੂੰ ਅਸੀਸ ਦਿੱਤੀ ਤੇਰੇ ਘਰ ਵਿੱਚ ਇੱਕ ਪੁੱਤ ਹੋਰ ਹੋਵੇ। ਕਹਿੰਦੇ ਮੈਂ ਮੇਰੀ ਮਾਂ ਨਾਲ ਪਿਆਰ ਕਰਦੇ ਨੇ ਕਹਿ ਦਿੱਤਾ, ਮਾਂ ਮੈਨੂੰ ਇੱਕ ਅਸੀਸ ਹੋਰ ਦੇ, ਕਿਉਂਕਿ ਮਾਂ ਦੀਆਂ ਅਸੀਸਾਂ ਬੜੀਆਂ ਵੱਡੀਆਂ ਹੁੰਦੀਆਂ। ਮਾਂ ਦੀ ਅਸੀਸ ਤੋਂ ਬਿਨਾਂ ਮਨੁੱਖ ਦੀ ਜ਼ਿੰਦਗੀ ਨਹੀਂ ਅੱਗੇ ਵੱਧ ਸਕਦੀ। ਗੁਰੂ ਛੇਵੇਂ ਪਾਤਸ਼ਾਹ ਕਹਿੰਦੇ ਮੇਰੀ ਮਾਂ ਨੇ ਬਚਨ ਕੀਤਾ ਮਾਤਾ ਗੰਗਾ ਨੇ ਕਿ ਤੇਰੇ ਘਰ ਵਿੱਚ ਇੱਕ ਪੁੱਤ ਹੋਰ ਹੋਵੇ। ਮੈਂ ਕਹਿਤਾ ਮਾਂ ਮੈਨੂੰ ਅਸੀਸ ਹੋਰ ਦੇ। ਕਹਿੰਦੇ ਮੇਰੀ ਮਾਂ ਨੇ ਕਿਹਾ ਤੇਰੇ ਘਰ ਵਿੱਚ ਦੋ ਦੋ ਪੁੱਤਰਾਂ ਦੀਆਂ ਜੋੜੀਆਂ ਹੋਣ। ਕਹਿੰਦੇ ਮੈਂ ਫੇਰ ਕਿਹਾ ਕਿ ਮਾਂ ਮੈਨੂੰ ਤੇਰੀ ਅਸੀਸ ਦੀ ਅਜੇ ਵੀ ਲੋੜ ਹੈ। ਕਹਿੰਦੇ ਮਾਂ ਦੇ ਮਾਤਾ ਗੰਗਾ ਦੇ ਮੁਖ ਵਿੱਚੋਂ ਨਿਕਲਿਆ, ਪੁੱਤਰਾ ਗੁਰੂ ਘਰ ਦੀ ਮਰਜ਼ਾਦਾ, ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚੇ ਪਾਵੈ ਦਰਗਹਿ ਮਾਨ, ਤੇਰੇ ਘਰ ਵਿੱਚ ਪੰਜ ਪੁੱਤਰ ਹੋਣ, ਪੰਜਵਾਂ ਪੁੱਤਰ ਹੋਵੇ। ਕਹਿੰਦੇ ਮੈਂ ਆਪਣੀ ਇਸ ਮਾਂ ਗੰਗਾ ਨੂੰ ਕਿਹਾ ਸੀ, ਮਾਂ ਤੂੰ ਪੰਜ ਪੁੱਤਰਾਂ ਦੀ ਅਸੀਸ ਦਿੱਤੀ ਹੈ, ਪੰਜ ਪੁੱਤਰਾਂ ਦੀ ਅਸੀਸ ਦਿੱਤੀ ਹੈ, ਮੈਨੂੰ ਮੇਰਾ ਘਰ ਸੁੰਨਾ ਲੱਗੇਗਾ, ਮੈਨੂੰ ਇੱਕ ਅਸੀਸ ਹੋਰ ਦੇ ਦੇ, ਮੇਰੇ ਘਰ ਵਿੱਚ ਇੱਕ ਧੀ ਵੀ ਹੋਵੇ। ਖਿਆਲ ਰੱਖਿਓ, ਅਠਾਨਵੇਂ ਪਰਸੈਂਟ ਉਹ ਲੋਕ ਮੈਂ ਦੁਖੀ ਵੇਖੇ ਨੇ ਜਿਨ੍ਹਾਂ ਦੇ ਘਰਾਂ ਵਿੱਚ ਇਕੱਲੇ ਪੁੱਤਰ ਨੇ। ਗੁਰਮੁਖੋ ਨੜਿਨਵੇਂ ਪਰਸੈਂਟ ਉਹ ਲੋਕ ਵੀ ਵੇਖੇ ਐ ਜਿਨ੍ਹਾਂ ਦੇ ਘਰਾਂ ਵਿੱਚ ਧੀਆਂ ਨੇ, ਉਹ ਮਾਂ-ਬਾਪ ਕਹਿੰਦੇ ਆ ਜੇ ਧੀ ਨਾ ਹੁੰਦੀ ਤਾਂ ਅਸੀਂ ਸੁਖੀ ਨਾ ਹੁੰਦੇ, ਧੀ ਕਰਕੇ ਸੁਖੀ। ਗੁਰੂ ਛੇਵੇਂ ਪਾਤਸ਼ਾਹ ਕਹਿੰਦੇ ਮੈਂ ਆਪਣੀ ਮਾਂ ਗੰਗਾ ਤੋਂ ਮੰਗਿਆ ਕਿ ਮਾਂ ਮੈਨੂੰ ਇੱਕ ਅਸੀਸ ਹੋਰ ਦੇ ਦੇ, ਤੂੰ ਪੰਜ ਪੁੱਤਰਾਂ ਦੀ ਅਸੀਸ ਦਿੱਤੀ ਹੈ, ਛੇਵੀਂ ਅਸੀਸ ਮੈਨੂੰ ਇਹ ਦੇ ਦੇ ਕਿ ਮੇਰੇ ਘਰ ਵਿੱਚ ਇੱਕ ਧੀ ਹੋਵੇ। ਗੁਰਮੁਖ ਬੀਬੀ ਬੀਰੂ ਨੇ ਛੇਵੇਂ ਪਾਤਸ਼ਾਹ ਮਹਾਰਾਜ ਦੇ ਘਰ ਵਿੱਚ ਧੀ ਬਣ ਕੇ ਜਨਮ ਲਿਆ। ਇਸ ਕਰਕੇ ਗੁਰਮੁਖੋ ਮਾਂ ਸਾਰੀ ਜ਼ਿੰਦਗੀ ਅਸੀਸਾਂ ਦਿੰਦੀ ਹੈ। ਮਾਂ ਦੇ ਜਾਣ ਲੱਗਿਆ ਜਿਸ ਦਿਨ ਮਾਂ ਛੱਡ ਕੇ ਗਈ, ਛੇਵੇਂ ਪਾਤਸ਼ਾਹ ਦੇ ਅੱਖਾਂ ਵਿੱਚੋਂ ਵੀ ਨੀਰ ਵਹਿ ਪਿਆ। ਮਾਂ ਨੂੰ ਸਤਿਕਾਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਿੱਤਾ, ਇੰਨਾ ਕੁ ਸਤਿਕਾਰ ਦਿੱਤਾ ਕਿ ਆਪਣੀ ਮਾਂ ਦੇ ਨਾਂ ਤੇ ਗੁਰਮੁਖੋ ਜਿਹੜੀ ਜਗ੍ਹਾ ਅੱਜ ਅਨੰਦਪੁਰ ਸਾਹਿਬ ਹੈ, ਇਹ ਜਗ੍ਹਾ ਦਾ ਨਾਮ ਸਭ ਤੋਂ ਪਹਿਲਾਂ ਚੱਕ ਨਾਨਕੀ ਆਪਣੀ ਮਾਂ ਦੇ ਨਾਮ ਤੇ ਰੱਖਿਆ, ਆਪਣੀ ਮਾਂ ਦੇ ਨਾਮ ਤੇ ਰੱਖਿਆ। ਸ਼ਾਇਦ ਇਤਿਹਾਸਕਾਰ ਕਹਿੰਦੇ ਆ, ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਦੇ ਪੁੱਤਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਨਾ ਹੁੰਦੇ ਜੇ ਗੁਰੂ ਤੇਗ ਬਹਾਦਰ ਸਾਹਿਬ ਦੀ ਮਾਂ ਮਾਤਾ ਨਾਨਕੀ ਕਿਤੇ ਨਾ ਅਰਦਾਸਾਂ ਕਰਦੀ ਵੀ ਮੇਰੇ ਪੁੱਤ ਦੇ ਘਰ ਵਿੱਚ ਇੱਕ ਪੁੱਤਰ ਹੋ ਜੇ, ਮੈਂ ਆਪਣੇ ਪੋਤਰੇ ਨੂੰ ਆਪਣੀ ਗੋਦ ਵਿੱਚ ਬਿਠਾਵਾਂ ਤੇ ਖਿਡਾਵਾਂ। ਮਾਂ ਸਾਰੀ ਜ਼ਿੰਦਗੀ ਗੁਰਮੁਖ ਪੁੱਤਰਾਂ, ਦੋਹਤਿਆਂ, ਦੋਹਤੀਆਂ, ਧੀਆਂ ਤੱਕ ਮੰਗਦੀ ਰਹਿੰਦੀ ਹੈ ਕਿ ਮੇਰੀ ਧੀ ਸੁਖੀ ਵਸੇ, ਮੇਰਾ ਪੁੱਤ ਸੁਖੀ ਵਸੇ। ਹੁਣ ਗੋਮਤੀ ਕਹਿੰਦੀ ਹੈ ਜੇ ਮੇਰਾ ਪੁੱਤ ਜਿਉਂਦਾ ਹੋ ਜੇ, ਮੈਂ ਉਸ ਪੀਰ ਦੇ, ਪੈਗੰਬਰ ਦੇ, ਸੰਤ ਦੇ, ਮਹਾਂਪੁਰਖ ਦੇ ਪੈਰ ਧੋ ਧੋ ਪੀਵਾਂ। ਜਦੋਂ ਇੰਨੀ ਗੱਲ ਸੁਣੀ, ਭੱਜ ਕੇ ਦੌੜ ਕੇ ਗੁਰਮੁਖੋ ਮਹਾਤਮਾ ਬੁੱਧ ਜੀ ਦੇ ਚੇਲੇ ਨਾਲ ਆ ਗਈ। ਮਹਾਤਮਾ ਬੁੱਧ ਜੀ ਦੇ ਚਰਨਾਂ ਤੇ ਸਿਰ ਰੱਖ ਕੇ ਗੋਮਤੀ ਰੋਣ ਲੱਗ ਪਈ। ਕਹਿੰਦੀ ਮੇਰੇ ਪੁੱਤ ਨੂੰ ਜਿਉਂਦਾ ਕਰ ਦੋ। ਕਿਉਂ? ਕਿਉਂਕਿ ਮੇਰੇ ਪੁੱਤ ਬਿਨਾਂ ਮੇਰੀ ਅੱਜ ਜ਼ਿੰਦਗੀ ਅਧੂਰੀ ਹੈ। ਹੁਣ ਮਹਾਤਮਾ ਬੁੱਧ ਜੀ ਕਹਿੰਦੇ, ਗੋਮਤੀ ਤੇਰੇ ਪੁੱਤਰ ਨੂੰ ਮੈਂ ਜਿਉਂਦਾ ਕਰ ਸਕਦਾ। ਕਹਿੰਦੇ ਕਰ ਦਿਓ। ਕਹਿੰਦੇ ਇੱਕ ਭੇਟਾ ਲੱਗੇਗੀ। ਕਿਹੜੀ ਭੇਟਾ? ਕਹਿੰਦੇ ਇੱਕ ਤੋਲਾ ਹੀ ਲਿਖਿਆ ਗੁਰਮੁਖੋ, ਉਹਨਾਂ ਦੇ ਜੀਵਨ ਤੇ ਇੱਕ ਛੋਟਾ ਜਿਹਾ ਗ੍ਰੰਥ ਹੈ, ਉਹਦੇ ਵਿੱਚ ਇੱਕ ਤੋਲਾ ਲਿਖਿਆ। ਮਹਾਤਮਾ ਬੁੱਧ ਜੀ ਨੇ ਇੱਕ ਤੋਲਾ ਸਰੋਂ ਦਾ ਮੰਗਿਆ। ਕਹਿੰਦੇ ਮੈਨੂੰ ਇੱਕ ਤੋਲਾ ਸਰੋਂ ਦਾ ਚਾਹੀਦਾ, ਦਸ ਗ੍ਰਾਮ ਸਰੋਂ ਚਾਹੀਦੀ ਹੈ। ਕਿਸ ਕੰਮ ਲਈ? ਤੇਰਾ ਪੁੱਤ ਜਿਉਂਦਾ ਕਰਨ ਲਈ। ਹੁਣ ਗੋਮਤੀ ਕਹਿੰਦੀ ਮਹਾਤਮਾ ਜੀ ਤੁਸੀਂ ਇੱਕ ਤੋਲਾ ਛੱਡੋ, ਦਸ ਗ੍ਰਾਮ ਸਰੋਂ ਛੱਡੋ, ਮੈਂ ਕੁਇੰਟਲ ਸਰੋਂ ਲਿਆ ਦਾਂਗੀ, ਮੇਰੇ ਪੁੱਤ ਨੂੰ ਜਿਉਂਦਾ ਕਰ ਦਿਓ। ਮਾਂ ਕੁਝ ਵੀ ਕਰ ਸਕਦੀ ਹੈ ਆਪਣੇ ਬੱਚਿਆਂ ਲਈ, ਆਪਣੇ ਗੁਰਮੁਖੋ ਆਪਣੇ ਢਿੱਡੋਂ ਜਾਇਆਂ ਲਈ। ਹੁਣ ਗੋਮਤੀ ਆਪਣੇ ਬਾਲਕ ਨੂੰ, ਬੱਚੇ ਨੂੰ, ਮਰੇ ਹੋਏ ਮੋਏ ਬੱਚੇ ਨੂੰ ਮਹਾਤਮਾ ਬੁੱਧ ਜੀ ਦੇ ਚਰਨਾਂ ਵਿੱਚ ਰੱਖ ਕੇ ਨਗਰ ਵਿੱਚ ਭੱਜ ਕੇ ਗਈ। ਜਾਣ ਲੱਗੀ ਨੂੰ ਮਹਾਤਮਾ ਬੁੱਧ ਜੀ ਨੇ ਇੱਕ ਗੱਲ ਕਹਿਤੀ, ਕਹਿੰਦੇ ਸਰੋਂ ਉਸ ਘਰ ਦੀ ਚਾਹੀਦੀ ਹੈ ਜਿਸ ਘਰ ਵਿੱਚ ਕਦੇ ਵੀ ਮੌਤ ਨਾ ਹੋਈ ਹੋਵੇ। ਗੋਮਤੀ ਚਲੀ ਗਈ, ਸਾਰੇ ਨਗਰ ਵਿੱਚੋਂ ਮੰਗਦੀ ਹੈ ਸਰੋਂ ਵੀ ਮੇਰਾ ਪੁੱਤ ਜਿਉਂਦਾ ਹੋ ਜਾਏਗਾ। ਜਿਹੜੇ ਘਰ ਵਿੱਚ ਜਾਂਦੀ ਹੈ ਮੈਨੂੰ ਸਰੋਂ ਦੇ ਦਿਓ, ਉਹ ਕਹਿੰਦੇ ਚੱਕ ਗੋਮਤੀ ਜਿੰਨੀ ਚਾਹੀਦੀ ਹੈ ਲੈ ਜਾ, ਤੇਰਾ ਪੁੱਤ ਜਿਉਂਦਾ ਹੋਣਾ ਚਾਹੀਦਾ। ਤੇ ਗੁਰਮੁਖੋ ਸਰੋਂ ਲੈਣ ਤੋਂ ਪਹਿਲਾਂ ਗੋਮਤੀ ਸਵਾਲ ਪੁੱਛਦੀ ਹੈ, ਤੁਹਾਡੇ ਘਰ ਵਿੱਚ ਕੋਈ ਮੌਤ ਤੇ ਨਹੀਂ ਹੋਈ? ਤੇ ਗੁਰਮੁਖੋ ਅੱਗੋਂ ਸਵਾਲ ਆਉਂਦਾ ਹੈ, ਗੋਮਤੀ ਸਰੋਂ ਜਿੰਨੀ ਮਰਜ਼ੀ ਲੈ ਜਾ, ਕੋਈ ਪਤਾ ਨਹੀਂ ਸਾਡੇ ਘਰ ਵਿੱਚ ਕਿੰਨੀਆਂ ਕੁ ਮੌਤਾਂ ਹੋਈਆਂ। ਦਾਦੇ ਪੜਦਾਦੇ ਪਿਓ ਦਾਦੇ ਬਾਬਿਆਂ ਤੱਕ ਇੱਥੇ ਤੇ ਇੱਕ ਜੰਮ ਪੈਂਦਾ, ਦੂਜਾ ਬੁੱਢਾ ਹੋ ਜਾਂਦਾ, ਚੱਲੀ ਆ ਰਹੀ ਹੈ ਮੌਤ ਦੀ ਤੇਰੀ ਧੀ। ਸਾਰੇ ਨਗਰ ਵਿੱਚੋਂ ਮੰਗਦੀ ਮੰਗਦੀ ਕਿਸੇ ਘਰ ਵਿੱਚ ਇਹ ਨਹੀਂ ਮਿਲਿਆ ਕਿ ਸਾਡੇ ਘਰ ਵਿੱਚ ਮੌਤ ਨਾ ਹੋਈ ਹੋਵੇ। ਅਖੀਰ ਨੂੰ ਗੋਮਤੀ ਆ ਕੇ ਚਰਨਾਂ ਵਿੱਚ ਢਹਿ ਪਈ, ਮਹਾਤਮਾ ਜੀ ਕੋਈ ਸੰਸਾਰ ਵਿੱਚ ਘਰ ਹੀ ਐਸਾ ਨਹੀਂ ਜਿਹੜੇ ਘਰ ਵਿੱਚ ਮੌਤ ਨਾ ਹੋਈ ਹੋਵੇ। ਮਹਾਤਮਾ ਬੁੱਧ ਜੀ ਕਹਿੰਦੇ ਗੋਮਤੀ ਤੈਨੂੰ ਇਹੀ ਸਮਝਾਉਣਾ ਹੈ ਕਿ ਇਹ ਕਾਚੀ ਪਾਕੀ ਵਾਢ ਪ੍ਰਾਨੀ ਉਸ ਵਾਹਿਗੁਰੂ ਪਰਮੇਸ਼ਰ ਦੀ ਖੇਡ ਹੈ ਕਿ ਕੱਚੀ ਪੱਕੀ ਉਹ ਆਪਣੀ ਮਰਜ਼ੀ ਅਨੁਸਾਰ ਵੱਢ ਸਕਦਾ ਹੈ। ਜਿਵੇਂ ਕਿਸਾਨ ਦੀ ਮਰਜ਼ੀ ਹੈ, ਬੀਜਿਆ ਹੋਇਆ ਬੀ, ਬੀਜੀ ਹੋਈ ਫਸਲ ਆਪਣੀ ਮਰਜ਼ੀ ਨਾਲ ਵੱਢ ਲੈਂਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਜਿਵੇਂ ਮਹਾਤਮਾ ਬੁੱਧ ਜੀ ਨੇ ਗੋਮਤੀ ਨੂੰ ਸਮਝਾਇਆ ਕਿ ਕੱਚੀ ਪੱਕੀ ਉਸ ਵਾਹਿਗੁਰੂ ਦੀ ਖੇਤੀ ਹੈ, ਤੇਰੇ ਬਾਲਕ ਦੀ ਉਮਰ ਆਰਜੂ ਅਰਵਲਾ ਇੰਨੀ ਲਿਖੀ ਸੀ ਜਿੰਨੀ ਉਹ ਭੋਗ ਕੇ ਚਲਾ ਗਿਆ, ਹੁਣ ਰੋਣਾ ਬੰਦ ਕਰ ਦੇ, ਇਹਦਾ ਅੰਤਮ ਸੰਸਕਾਰ ਦੀ ਤਿਆਰੀ ਕਰ ਲੈ। ਮਾਂ ਸਮਝ ਗਈ, ਸੋਝੀ ਆ ਗਈ, ਦਿਲ ਨੂੰ ਦਿਲਾਸਾ ਮਿਲਿਆ, ਦਿਲ ਨੂੰ ਨਾਮ ਜਪਣ ਵਾਲੇ ਤੋਂ ਸੋਝੀ ਮਿਲ ਗਈ। ਐਸੀ ਸੋਝੀ ਮਿਲੀ ਤੇ ਗੋਮਤੀ ਮਹਾਤਮਾ ਬੁੱਧ ਜੀ ਦੀ ਐਸੀ ਸੇਵਕ ਬਣੀ। ਗੁਰਮੁਖੋ, ਗੋਮਤੀ ਬ੍ਰਹਮ ਗਿਆਨਣ ਹੋ ਕੇ ਇਸ ਸੰਸਾਰ ਤੋਂ ਗਈ ਹੈ। ਜਿਹੜੇ ਬੋਧੀ ਲੋਕ ਨੇ ਅੱਜ ਉਹ ਗੋਮਤੀ ਨੂੰ ਗੁਰਮੁਖੋ ਨਾਲ ਪੈਗੰਬਰ ਮੰਨਦੇ ਨੇ, ਗੋਮਤੀ ਦਾ ਸਤਿਕਾਰ ਕਰਦੇ ਨੇ ਬੋਧੀ ਬੁੱਧਿਸਟ ਲੋਕ। ਤੇ ਇਸੇ ਤਰ੍ਹਾਂ ਖਿਆਲ ਰੱਖਿਓ, ਧੰਨ ਗੁਰੂ ਨਾਨਕ ਸਾਹਿਬ ਜੀ ਆਪਣੀ ਬਾਣੀ ਅੰਦਰ ਜਿਹੜੇ ਸ਼ਬਦ ਦੀ ਅਸੀਂ ਵਿਚਾਰ ਕਰ ਰਹੇ ਸਾਂ, ਕੀ ਕਹਿੰਦੇ ਨੇ? ਕਹਿੰਦੇ ਝੂਠਾ ਰੁਦਨ ਹੋਆ ਦੁਆਲੈ ਖਿਨ ਮੈਂ ਭਇਆ ਪਰਾਇਆ, ਸਾਈ ਬਸਤ ਪ੍ਰਾਪਤ ਹੋਈ ਜਿਸ ਸਿਉ ਲਾਇਆ ਹੇਤ ਬੰਦਿਆ। ਅੰਤ ਦੇ ਸਮੇਂ ਤੈਨੂੰ ਉਹੀ ਚੀਜ਼ ਮਿਲਣੀ ਹੈ ਜਿਹੜੀ ਚੀਜ਼ ਨਾਲ ਤੂੰ ਪਿਆਰ ਪਾਇਆ, ਜਿਹੜੀ ਚੀਜ਼ ਨਾਲ ਤੂੰ ਪਿਆਰ ਪਾਇਆ। ਜੇ ਗੁਰਮੁਖੋ ਰੱਬ ਵਾਹਿਗੁਰੂ ਪਰਮੇਸ਼ਰ ਦੀ ਬੰਦਗੀ ਨਾਲ ਪਿਆਰ ਪਾਇਆ ਹੋਏਗਾ ਤਾਂ ਅੰਤ ਦੇ ਸਮੇਂ ਕਹਿੰਦੇ ਤੈਨੂੰ ਉਹੀ ਮਿਲਣਾ ਹੈ। ਜੇ ਤੂੰ ਦੁਨੀਆ ਦੀ ਧਨ ਦੌਲਤ ਮਾਇਆ ਧੀਆਂ ਪੁੱਤਰਾਂ ਕੁਟੰਬ ਨਾਲ ਪਿਆਰ ਪਾਇਆ ਹੋਏਗਾ ਤਾਂ ਫਿਰ ਤੈਨੂੰ ਉਹੀ ਕੁਝ ਮਿਲਣਾ ਹੈ। ਜੇ ਤੂੰ ਪਿਆਰ ਰੱਬ ਨਾਲ ਪਾ ਲਿਆ ਨਾ ਤਾਂ ਖਿਆਲ ਰੱਖੀ, ਤਾਂ ਕਹਿੰਦੇ ਤੇਰੇ ਉਸ ਜਗ੍ਹਾ ਤੇ ਜਿੱਥੇ ਕਿਸੇ ਨੇ ਕੋਈ ਸਹਾਇਤਾ ਨਹੀਂ ਕਰਨੀ, ਉੱਥੇ ਕਹਿੰਦੇ ਖਿਆਲ ਰੱਖੀ ਫਿਰ ਵਾਹਿਗੁਰੂ ਤੇਰੀ ਬਾਂਹ ਪਕੜ ਕੇ ਰੱਖੇਗਾ। ਫਿਰ ਤੈਨੂੰ ਡੁੱਬਦੇ ਨੂੰ ਸਹਾਰਾ ਵਾਹਿਗੁਰੂ ਨੇ ਦੇਣਾ ਹੈ। ਬਾਣੀ ਕਹਿੰਦੀ ਹੈ ਗੁਰਹੰਥੀ ਦੇ ਨਿਕਲਾਵੈ ਕੋ, ਨਰਕ ਵਿੱਚ ਡੁੱਬੇ ਹੋਏ ਨੂੰ ਗੁਰ ਹੱਥ ਦੇ ਕੇ ਕੱਢ ਲੈਂਦਾ ਗੁਰੂ ਸਾਡਾ। ਪਰ ਜੇ ਅਸੀਂ ਗੁਰਮੁਖੋ ਸੰਸਾਰ ਵਿੱਚ ਰਹਿ ਕੇ ਭਲਾਈ ਦੇ ਕੰਮ ਕੀਤੇ ਹੋਣ, ਜਿਹੜਾ ਮਨੁੱਖ ਸੰਸਾਰ ਵਿੱਚ ਰਹਿ ਕੇ ਸੰਸਾਰ ਦੇ ਭਲਾਈ ਦੇ ਕੰਮ ਵਾਹਿਗੁਰੂ ਪਰਮੇਸ਼ਰ ਨਾਲ ਗੁਰਮੁਖੋ ਲਿਵ ਜੋੜ ਕੇ ਰੱਖਦਾ, ਉਹਦੀ ਹਰ ਇੱਛਾ ਵਾਹਿਗੁਰੂ ਪੂਰੀ ਕਰਦਾ। ਮੈਂ ਅਖੀਰ ਤੇ ਬੇਨਤੀ ਕਰਾਂ ਗੁਰਮੁਖੋ, ਅੱਜ ਅਸੀਂ ਉਸ ਮਾਤਾ ਮਾਤਾ ਅੰਗਰੇਜ਼ ਕੌਰ ਜੀ ਦੀ ਅੰਤਮ ਅਰਦਾਸ ਦੇ ਸਮੇਂ ਸਾਰੇ ਜਾਣੇ ਹਾਜ਼ਰ ਹੋਏ ਆ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਉਸ ਮਾਤਾ ਨੂੰ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਨ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਗੁਰਮੁਖ ਪਿਆਰਿਓ, ਭਾਈ ਸੁਰਿੰਦਰ ਸਿੰਘ ਜੀ, ਭਾਈ ਪ੍ਰਗਟ ਸਿੰਘ ਜੀ ਔਰ ਭਾਈ ਸੁਰਿੰਦਰ ਸਿੰਘ ਜੀ, ਇੰਦਰਜੀਤ ਸਿੰਘ ਜੀ, ਰਮਿੰਦਰ ਸਿੰਘ ਦੋਹਤਰਾ ਮਾਤਾ ਦਾ, ਸਾਰੇ ਹੀ ਪਰਿਵਾਰ ਨੂੰ ਸਤਿਗੁਰ ਸੱਚੇ ਪਾਤਸ਼ਾਹ ਆਪਣੇ ਚਰਨਾਂ ਵਿੱਚ ਬੈਠ ਕੇ ਵਾਹਿਗੁਰੂ ਪਰਮੇਸ਼ਰ ਦਾ ਭਾਣਾ ਮੰਨਣ ਦਾ ਬਲ ਉਦਮ ਉਪਰਾਲਾ ਬਖਸ਼ਿਸ਼ ਕਰਨ। ਇਹ ਅਕਾਲ ਪੁਰਖ ਵਾਹਿਗੁਰੂ ਦੀ ਬਣਾਈ ਰੀਤੀ ਹੈ। ਮਹਾਰਾਜ ਦੀ ਬਾਣੀ ਕਹਿੰਦੀ ਹੈ ਮਰਨ ਲਖਾਏ ਮੰਡਲ ਮੈਂ ਆਏ। ਪਰ ਖਿਆਲ ਰੱਖਿਓ, ਜਦੋਂ ਮਾਂ ਜਾਂਦੀ ਹੈ ਨਾ ਮਾਂ, ਗੁਰਮੁਖੋ, ਉਹ ਮਾਂ ਦਾ ਜਿਹੜਾ ਵਿਛੋੜਾ ਹੈ, ਉਹ ਭਾਵੇਂ ਧੀ ਲਈ ਹੈ, ਭਾਵੇਂ ਪੁੱਤਰ ਲਈ ਹੈ, ਉਹ ਅਸਹਿ ਹੈ, ਉਹ ਅਕਹਿ ਹੈ। ਉਦੋਂ ਗੁਰਮੁਖੋ ਵੈਰਾਗ ਵੀ ਆਉਂਦਾ, ਉਦੋਂ ਰੋਣਾ ਵੀ ਆਉਂਦਾ। ਮਾਂ ਕਿਸੇ ਦੀ ਜਾਵੇ ਨਾ ਸੰਸਾਰ ਵਿੱਚ। ਇਹ ਕਵੀਆਂ, ਇਹ ਗੁਰਮੁਖੋ ਵੱਡੇ ਵੱਡੇ ਵਿਦਵਾਨਾਂ ਨੇ ਕਿਹਾ, ਕਹਿੰਦੇ ਜਦੋਂ ਮਾਂ ਵਿਛੜਦੀ ਹੈ ਉਦੋਂ ਗੁਰਮੁਖੋ ਰੋਣਾ ਕੁਰਲਾਉਣਾ ਦੁੱਖ ਤਕਲੀਫ ਅੰਤਾਂ ਦਾ ਹੁੰਦਾ। ਇਸੇ ਕਰਕੇ ਕਿਸੇ ਸ਼ਾਇਰ ਨੇ ਬੜਾ ਸੋਹਣਾ ਲਿਖਿਆ, ਕਹਿੰਦੇ ਮਾਂ ਵਰਗਾ ਕਣਸਾਵਾ ਬੂਟਾ ਮੈਨੂੰ ਨਜ਼ਰ ਨਾ ਆਏ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਕਹਿੰਦੇ ਕੁੱਲ ਦੁਨੀਆ ਦੇ ਬੂਟੇ ਜੜ ਪੁੱਟਿਆਂ ਮੁਰਝਾਉਂਦੇ, ਐ ਪਰ ਦੁਨੀਆ ਦੇ ਲੋਕੋ ਇਹ ਬੂਟਾ ਫੁੱਲ ਟੁੱਟਿਆਂ ਮੁਰਝਾਵੇ। ਕਹਿੰਦੇ ਕੁੱਲ ਦੁਨੀਆ ਦੇ ਜਿਹੜੇ ਬੂਟੇ ਨੇ ਗੁਰਮੁਖੋ, ਉਹਨੂੰ ਜੜ ਤੋਂ ਪੁੱਟੋਗੇ ਤਾਂ ਮੁਰਝਾਏਗਾ। ਕਹਿੰਦੇ ਇੱਕੋ ਹੀ ਇੱਕ ਮਾਂ ਵਰਗਾ, ਮਾਂ ਦਾ ਜਿਹੜਾ ਕਣਛਾਵਾਂ ਬੂਟਾ ਹੈ ਨਾ, ਜੇ ਕਿਤੇ ਕਹਿੰਦੇ ਪੱਤੇ ਫੁੱਲ ਇਹਦੇ ਨਾਲੋਂ ਆਪਣੇ ਧੀਆਂ ਪੁੱਤਰ ਕਿਤੇ ਮਾਂ ਦੇ ਜਾਣ ਤੋਂ ਪਹਿਲਾਂ ਹੀ ਤੁਰ ਜਾਣ, ਕਹਿੰਦੇ ਫਿਰ ਖਿਆਲ ਰੱਖਿਓ ਇਹ ਮਾਂ ਜਿਉਂਦੇ ਜੀ ਮੁਰਝਾ ਜਾਂਦੀ ਹੈ। ਇਹਦੇ ਵਰਗਾ ਕਹਿੰਦੇ ਦੁਨੀਆ ਤੇ ਹੋਰ ਕੋਈ ਨਹੀਂ। ਇਸੇ ਕਰਕੇ ਗੁਰਮੁਖੋ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬਾਣੀ ਅੰਦਰ ਸਮਝਾਇਆ, ਔਰ ਗੁਰਮੁਖੋ ਗੁਰਬਾਣੀ ਨੇ ਕਿਹਾ, ਕਹਿੰਦੇ ਦੁਨੀਆ ਦੇ ਕੁੱਲ ਲੋਕ ਨੇ, ਦੁਨੀਆ ਦੇ ਕੁੱਲ ਲੋਕ ਨੇ, ਕੋਈ ਗਲਤੀ ਕਰਦੇ ਗੁਰਮੁਖੋ ਕੋਈ ਬਖਸ਼ਦਾ ਨਹੀਂ ਹੈ। ਜੇ ਮਨੁੱਖ ਤੋਂ ਕੋਈ ਗਲਤੀ ਹੋ ਜੇ ਨਾ, ਕੋਈ ਨਹੀਂ ਬਖਸ਼ਦਾ। ਇੱਕੋ ਹੀ ਇੱਕ ਦੁਨੀਆ ਦੇ ਵਿੱਚ ਮਾਂ ਹੈ ਜਿਹੜੀ ਆਪਣੇ ਬੱਚੇ ਦੇ ਔਗਣਾਂ ਨੂੰ ਚਿਤਾਰਦੀ ਨਹੀਂ। ਬੱਚਾ ਜਿੱਡੀ ਮਰਜ਼ੀ ਗਲਤੀ ਕਰਦੇ, ਮਾਂ ਨਹੀਂ ਮੰਨਦੀ। ਉਹਦਾ ਗਲੀ ਮੁਹੱਲਾ ਰਿਸ਼ਤੇਦਾਰ ਸਾਕ ਸੰਬੰਧੀ ਕਹੀ ਜਾਣ ਵੀ ਤੇਰੇ ਬੱਚੇ ਨੇ ਗਲਤੀ ਕੀਤੀ ਹੈ, ਜਿੱਡੀ ਮਰਜ਼ੀ ਗਲਤੀ ਕਰਦੇ ਮਾਂ ਹਮੇਸ਼ਾ ਆਪਣੇ ਬੱਚੇ ਦੇ ਔਗਣਾਂ ਤੇ ਗੁਰਮੁਖੋ ਪਰਦੇ ਪਾਉਂਦੀ ਹੈ। ਇੱਕ ਮਾਂ ਦਾ ਹੀ ਦਿਲ ਹੈ। ਇੱਕ ਮੈਂ ਜਾਂਦੀ ਵਾਰੀ ਬੇਨਤੀ ਕਰ ਜਾਂ, ਇੱਕ ਵਾਰੀ ਕੀ ਹੋਇਆ ਨਾ, ਮੈਂ ਇਹ ਗੁਰਮੁਖੋ ਖਬਰ ਪੜ੍ਹੀ ਆਪਣੇ ਪੰਜਾਬ ਦੀ, ਉਹ ਖਬਰ ਹੈ। ਕਹਿੰਦੇ ਪੁੱਤਰ ਨੇ ਕੀ ਕੀਤਾ, ਨਸ਼ੇ ਦੀ ਲਤ ਲੱਗ ਗਈ ਬੱਚੇ ਨੂੰ, ਨਸ਼ੇ ਦੀ ਲਤ ਲੱਗ ਗਈ। ਜਿੰਨਾ ਸਮਾਂ ਮਾਂ ਕੋਲ ਮਾਇਆ ਸੀ, ਗਹਿਣੇ ਸੀ, ਮਾਂ ਦਿੰਦੀ ਰਹੀ ਵੀ ਮੇਰਾ ਬੱਚਾ ਬਚਿਆ ਰਹੇ। ਨਸ਼ਾ ਇੰਨਾ ਵੱਧ ਗਿਆ, ਘਰ ਦਾ ਸਭ ਕੁਝ ਹੀ ਕਹਿੰਦੇ ਬਰਬਾਦ ਹੋ ਗਿਆ, ਘਰ ਵੇਚ ਵੱਟ ਕੇ ਖਾ ਗਿਆ, ਪਿਤਾ ਚੜ੍ਹਾਈ ਕਰ ਗਿਆ, ਕੱਲੀ ਮਾਂ ਰਹਿ ਗਈ। ਇੱਕ ਦਿਨ ਕੀ ਹੋਇਆ, ਮਾਂ ਤੋਂ ਪੁੱਤਰ ਨਸ਼ੇ ਵਾਸਤੇ ਪੈਸੇ ਮੰਗਦਾ ਹੈ, ਕਹਿੰਦਾ ਮੈਂ ਨਸ਼ਾ ਕਰਨਾ, ਮਾਂ ਮੈਨੂੰ ਪੈਸੇ ਦੇ। ਮਾਂ ਕਹਿੰਦੀ ਪੁੱਤਰਾ ਮੇਰੇ ਕੋਲ ਕੁਝ ਨਹੀਂ ਬਚਿਆ, ਕੁਝ ਨਹੀਂ ਬਚਿਆ। ਮਾਂ ਨੂੰ ਪੁੱਤਰ ਨੇ ਗੁਰਮੁਖੋ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ, ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ। ਇੱਥੇ ਤੱਕ ਮਾਰਿਆ, ਇੰਨਾ ਕੁੱਟਿਆ ਕਿ ਮਾਂ ਦੀ ਚੁੰਨੀ ਮਾਂ ਦੇ ਮੂੰਹ ਵਿੱਚ ਦੇ ਕੇ ਗੁਰਮੁਖੋ ਕਿ ਮਾਂ ਦੀ ਆਵਾਜ਼ ਆਲੇ ਦੁਆਲੇ ਨਾ ਜਾਵੇ। ਮਾਂ ਬੇਹੋਸ਼ ਹੋ ਗਈ। ਇਹ ਡਰ ਗਿਆ ਵੀ ਹੁਣ ਮਾਂ ਤੇ ਮਰ ਗਈ। ਮਾਂ ਨੂੰ ਚੁੱਕ ਕੇ ਗੁਰਮੁਖੋ ਬਾਹਰ ਕਿਤੇ ਝਾੜੀਆਂ ਵਿੱਚ ਸੁੱਟਣਾ ਸੁੱਟਣ ਦੇ ਲਈ ਚੁੱਕ ਲਿਆ ਮਾਂ ਨੂੰ ਬੋਰੇ ਵਿੱਚ ਪਾ ਕੇ।
ਬਾਹਰ ਸੁੱਟ ਆਇਆ। ਕੋਈ ਰਾਹਗੀਰ ਲੰਘਣ ਲੱਗਿਆ, ਮਾਂ ਨੂੰ ਕਿਤੇ ਗੁਰਮੁਖੋ ਹੋਸ਼ ਆਈ, ਕਿਤੇ ਹਿੱਲੀ, ਉਹਨੇ ਵੇਖਿਆ ਵੀ ਆ ਬੋਰੇ ਵਿੱਚ ਪਾਇਆ ਕੁਝ ਹਿਲਦਾ। ਉਹ ਰਾਹਗੀਰ ਨੇ ਜਦੋਂ ਖੋਲ੍ਹਿਆ, ਮਾਂ ਦੇ ਮੂੰਹ ਵਿੱਚ ਚੁੰਨੀ ਗੁਰਮੁਖੋ ਦਿੱਤੀ ਹੈ, ਸਰੀਰ ਤੇ ਨੀਲ ਪਏ ਨੇ, ਜ਼ਖਮੀ ਹੈ ਮਾਂ। ਉਹਨੇ ਚੁੱਕ ਕੇ ਹਸਪੀਟਲ ਪਹੁੰਚਾਇਆ। ਹਸਪੀਟਲ ਵਿੱਚ ਗਈ, ਮਾਂ ਨੂੰ ਗੁਰਮੁਖੋ ਸੰਭਾਲਿਆ ਤੇ ਡਾਕਟਰ ਕਹਿੰਦਾ ਕਹਿੰਦਾ ਇਸ ਮਾਂ ਦੇ ਸਰੀਰ ਦੇ ਉੱਤੇ ਇੰਨੇ ਫੱਟ ਲੱਗਿਆ, ਇਉਂ ਲੱਗਦਾ ਕਿਸੇ ਨੇ ਕੁੱਟਿਆ ਮਾਰਿਆ ਬਹੁਤ ਜ਼ਿਆਦੇ ਹੈ। ਕਹਿੰਦਾ ਇਹ ਤੇ ਪੁਲਿਸ ਕੇਸ ਬਣਨਾ ਚਾਹੀਦਾ। ਮਾਂ ਅੱਧੀ ਸੁਰਤ ਹੈ ਅਜੇ ਮਾਂ ਨੂੰ, ਪੁੱਤਰ ਨੇ ਇੰਨਾ ਕੁੱਟਿਆ, ਮਾਂ ਨੂੰ ਪਤਾ ਲੱਗ ਗਿਆ ਵੀ ਹੁਣ ਜਦੋਂ ਪੁਲਿਸ ਕੇਸ ਬਣ ਗਿਆ ਨਾ ਤੇ ਮੇਰੇ ਬੱਚੇ ਦਾ ਪੁੱਤਰ ਦਾ ਆਏਗਾ। ਮਾਂ ਅੱਧੀ ਸੁਰਤ ਵਿੱਚ ਆਪਣੇ ਗੁਰਮੁਖੋ ਪੁੱਤਰ ਨੂੰ ਬਚਾਉਣ ਦੇ ਲਈ ਡਾਕਟਰ ਦਾ ਹੱਥ ਫੜ ਕੇ, ਕੱਪੜੇ ਫੜ ਕੇ ਖਿੱਚ ਰਹੀ ਹੈ। ਕਹਿੰਦੀ ਹੈ, ਹੱਥ ਜੋੜ ਕੇ ਕਹਿੰਦੀ, ਵੇਖਿਓ ਕਿਤੇ ਪੁਲਿਸ ਕੇਸ ਨਾ ਬਣਾ ਦਿਓ। ਕਿਉਂ? ਕਿਉਂਕਿ ਜਿਸ ਪੁੱਤਰ ਨੂੰ ਮੈਂ ਕੁੱਖੋਂ ਜਨਮ ਦਿੱਤਾ, ਮੈਂ ਮਰਦੇ ਸਮੇਂ ਤੱਕ ਉਹਦਾ ਮੈਂ ਬੁਰਾ ਨਹੀਂ ਚਾਹੁੰਦੀ। ਮਾਂ ਕਦੇ ਆਪਣੇ ਪੁੱਤਰ ਦਾ ਬੁਰਾ ਨਹੀਂ ਚਾਹੁੰਦੀ। ਤਾਂ ਹੀ ਬਾਣੀ ਨੇ ਕਿਹਾ ਨਾ, ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ। ਕਹਿੰਦੇ ਕਦੇ ਵੀ ਮਾਂ ਆਪਣੇ ਬੱਚੇ ਦੇ ਅਪਰਾਧ ਨੂੰ, ਔਗਣ ਨੂੰ ਚਿਤਾਰਦੀ ਨਹੀਂ, ਯਾਦ ਨਹੀਂ ਰੱਖਦੀ, ਮਾਂ ਭੁਲਾ ਦਿੰਦੀ ਹੈ। ਕਦੇ ਮਾਤਾ ਜੀ ਯਾਦ ਨਾ ਰੱਖਦੀ ਔਗਣ ਵਿਚਾਰੇ ਪੁੱਤਰਾਂ ਦੇ, ਕਦੇ ਮਾਤਾ ਜੀ ਯਾਦ ਨਾ ਰੱਖਦੀ ਔਗਣ ਪੁੱਤਰਾਂ ਦੇ।
ਕਦੇ ਮਾਤਾ ਯਾਦ ਨਾ ਰੱਖਦੀ ਔਗਣ ਪੁੱਤਰਾਂ ਦੇ, ਕਦੇ ਮਾਤਾ ਯਾਦ ਨਾ ਰੱਖਦੀ ਔਗਣ ਪੁੱਤਰਾਂ ਦੇ।
ਔਗਣ ਪਿਆਰੇ ਪੁੱਤਰਾਂ ਦੇ,
ਕਦੇ ਮਾਤਾ ਯਾਦ ਨਾ ਰੱਖਦੀ
ਔਗਣ ਪਿਆਰੇ
ਪੁੱਤਰਾਂ ਦੇ, ਕਦੇ ਮਾਤਾ ਯਾਦ ਨਾ ਰੱਖਦੀ
ਔਗਣ ਪਿਆਰੇ
ਕਦੇ ਮਾਤਾ ਦੀ ਯਾਦ ਨਾ ਰੱਖਦੀ, ਔਗਣ ਪਿਆਰੇ ਪੁੱਤਰਾਂ ਦੇ। ਕਦੇ ਮਾਤਾ ਯਾਦ ਨਾ ਰੱਖਦੀ, ਔਗਣ ਪਿਆਰੇ ਪੁੱਤਰਾਂ ਦੇ।
ਬਾਣੀ ਕਹਿੰਦੀ, ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਤ ਤੇਤੇ। ਰਾਮਈਆ ਹੂੰ ਬਾਰਕ ਤੇਰਾ, ਕਾਹੇ ਨਾ ਖੰਡਸ ਅਵਗੁਣ ਮੇਰਾ। ਇੱਕ ਮਾਂ ਹੀ ਹੈ ਸੰਸਾਰ ਦੇ ਵਿੱਚ ਜਿਹੜੀ ਕਦੇ ਵੀ ਆਪਣੇ ਪੁੱਤਰ ਧੀ, ਆਪਣੇ ਬੱਚਿਆਂ ਦੇ ਜਿਨ੍ਹਾਂ ਨੂੰ ਕੁੱਖੋਂ ਜਨਮ ਦਿੱਤਾ ਹੈ, ਉਹਨਾਂ ਦੇ ਔਗਣ ਯਾਦ ਨਹੀਂ ਰੱਖਦੀ। ਦੁਨੀਆ ਦੇ ਲੋਕ ਕਹਿੰਦੇ ਆ ਤੇਰਾ।